ਸਾਰੀ ਦੁਨੀਆ ਜਾਣਦੀ ਆ, ਕੋਈ ਦੱਸਣ ਵਾਲੀ ਇਹਦੇ ਵਿੱਚ ਗੱਲ ਨਹੀਂ ਹੈ। ਸਾਰੀ ਦੁਨੀਆ ਜਾਣਦੀ ਆ ਕਿ ਵੀ ਉਹਨਾਂ ਨੇ, ਮੈਂ ਨਹੀਂ ਕਹਿੰਦੀ ਕਿ ਵੀ ਉਹਨਾਂ ਨੇ ਚਿੱਟਾ ਆਪਣੇ ਹੱਥਾਂ ਨਾਲ ਵੇਚਿਆ ਜਾਂ ਉਹਨਾਂ ਨੇ ਗਲੀਆਂ 'ਚ ਜਾ ਕੇ ਚਿੱਟਾ ਆਪ ਵੇਚਿਆ। ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਪੁਸ਼ਤ ਪਨਾਹੀ ਕਰਨਾ, ਉਹਨਾਂ ਨੂੰ ਹੱਲਾਸ਼ੇਰੀ ਦੇਣਾ, ਉਹਨਾਂ ਨੂੰ ਪਾਲ ਕੇ ਰੱਖਣਾ, ਇਹ ਸਭ ਤੋਂ ਵੱਡਾ ਗੁਨਾਹ ਆ ਜਿਹੜਾ ਉਹਨਾਂ ਨੇ ਕੀਤਾ। ਇਹਦੀ ਸਜ਼ਾ ਜਿਹੜੀ ਉਹ ਹਰ ਹਾਲਤ ਦੇ ਵਿੱਚ ਮਿਲਣੀ ਆ। ਕੱਲ ਬੜਾ ਹੱਲਾ ਗੁੱਲਾ ਪਰਸੋਂ ਹੋ ਰਿਹਾ ਸੀ। ਮਾਨਯੋਗ MLA ਸਾਹਿਬ, ਮੈਡਮ Ganieve ਕੌਰ ਜੀ ਜਿਹੜੇ ਨੇ ਮਜੀਠੀਆ ਸਾਹਿਬ ਦੀ ਪਤਨੀ, ਉਹ ਬੜੀ ਦੁਹਾਈ ਦੇ ਰਹੇ ਸੀ ਕਿ ਵੀ ਉਹਨਾਂ ਦੇ ਬੱਚੇ ਜਿਹੜੇ ਉਹਨਾਂ ਨੇ ਨਾਸ਼ਤਾ ਨਹੀਂ ਸੀ ਕੀਤਾ ਹਜੇ, ਪੁਲਿਸ ਸਿੱਧੀ ਦੰਦ ਲਾਉਂਦੀ ਉਹਨਾਂ ਦੇ ਘਰ ਪਹੁੰਚ ਗਈ ਆ, ਬੱਚਿਆਂ ਦੇ ਉੱਤੇ ਬੁਰਾ ਅਸਰ ਪੈਂਦਾ ਆ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਉਹ ਬੱਚੇ ਹੀ ਸੀਗੇ ਜਿਹੜੇ ਮਾਵਾਂ ਦੇ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਮੌਤ ਦੀ ਇਸ ਚਿੱਟੇ ਦੀ ਭੇਟ ਚੜ੍ਹ ਗਏ। ਉਹ ਵੀ ਮਾਵਾਂ ਨੇ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਕੁੱਟਦੇ ਆ, ਮਾਰਦੇ ਆ, ਉਹਨਾਂ ਦੇ ਘਰਾਂ 'ਚ ਭਾਂਡੇ ਨਹੀਂ ਛੱਡਦੇ, ਉਹ ਵੀ ਮਾਂ-ਬਾਪ ਨੇ। ਔਰ ਇੰਨੇ ਮਾਂ-ਬਾਪ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਪੰਜਾਬ ਦਾ ਬੇੜਾ ਗਰਕ ਕੀਤਾ, ਜਿਹੜਾ ਗਲੀ ਗਲੀ ਦੇ ਵਿੱਚ ਚਿੱਟਾ ਪਹੁੰਚਿਆ, ਤੁਸੀਂ ਮਤ ਸਮਝੋ ਕਿ ਤੁਸੀਂ ਚੈਨ ਦੇ ਨਾਲ ਆਪਣੇ ਘਰ ਬੈਠੋਗੇ ਔਰ ਆਪਣੇ ਬੱਚਿਆਂ ਵਾਸਤੇ ਸਾਰੇ ਲੋਕ, ਸਾਰੀ ਦੁਨੀਆ ਮਾਂ-ਬਾਪ ਆਪਣੇ ਬੱਚਿਆਂ ਲਈ ਦੁਆਵਾਂ ਮੰਗਦਾ ਔਰ ਤੁਹਾਨੂੰ ਬਹੁਤ ਦੁਆਵਾਂ ਦੀ ਜ਼ਰੂਰਤ ਹੈ। ਮੰਗੋ ਦੁਆਵਾਂ ਆਪਣੇ ਬੱਚਿਆਂ ਵਾਸਤੇ ਵੀ। ਔਰ ਜਿਵੇਂ ਤੁਸੀਂ ਪੰਜਾਬ ਦੀਆਂ ਮਾਵਾਂ ਦਾ ਦਿਲ ਦੁਖਾਇਆ, ਉਹਨਾਂ ਦੇ ਢਿੱਡ ਧੋਤੇ ਨੇ, ਇਹਦੀ ਸਜ਼ਾ ਤੈਅ ਮਿਲਣੀ। ਬਿਲਕੁਲ ਜੀ, ਅੱਜ ਬਿਜਲੀ ਵਿਭਾਗ ਦੇ ਵਿੱਚ ਸਾਡੇ ਐਕਸੀਅਨ ਸਾਹਿਬ ਵਿਨੇ ਕੋਮਲ ਜੀ ਦੇ ਵੱਡੇ ਉੱਦਮ ਦੇ ਨਾਲ, ਕਿਉਂਕਿ ਡਿਮਾਂਡ ਸੀ ਹਲਕੇ ਦੀ, ਸਾਰੇ ਸੀਨੀਅਰ ਸਾਹਿਬਾਨ ਜਿਹੜੇ ਇਸ ਡਿਪਾਰਟਮੈਂਟ ਦੇ ਆ ਅੱਜ ਇੱਥੇ ਹਾਜ਼ਰ ਨੇ ਔਰ ਇਸ ਨਕੋਦਰ ਦੇ ਖਿੱਤੇ ਨੂੰ, ਇਹ ਨਕੋਦਰ ਦੇ ਖਿੱਤੇ ਵਾਸਤੇ ਇੱਕ ਕੁਛ ਇਹਦੇ ਵਿੱਚ 26-27 ਪਿੰਡ ਤੇ ਨਕੋਦਰ ਸ਼ਹਿਰ ਜਿਹੜਾ ਆਉਂਦਾ, ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਾਫੀ ਫਾਲਟ ਤੇ ਕਾਫੀ ਜਿਹੜਾ ਇਹਦਾ ਬਿਜਲੀ ਦੀ ਫਲਕਚੁਏਸ਼ਨ ਸੀਗੀ, ਡਿਮ ਜਾਂਦੀ ਸੀ ਔਰ ਸ਼ਹਿਰ ਵਾਸੀਆਂ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਸੀ ਮੁਸੀਬਤਾਂ ਦਾ, ਔਰ ਇਹਨਾਂ ਪਿੰਡਾਂ ਨੂੰ ਵੀ ਕਰਨਾ ਪੈਂਦਾ ਸੀ। ਜਦੋਂ ਪਿੰਡਾਂ ਦੇ ਵਿੱਚ ਲਾਈਟ ਪੂਰੀ ਨਹੀਂ ਜਾਂਦੀ, ਚੀਜ਼ਾਂ ਸੜਦੀਆਂ ਨੇ, ਤਾਂ ਫਿਰ ਉਹਦਾ ਜਿਹੜਾ ਨਾ ਸਾਰਾ ਬਹੁਤ ਵੱਡੇ ਨੁਕਸਾਨ ਲੋਕਾਂ ਦੇ ਹੋ ਜਾਂਦੇ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ 20 MVA ਦਾ ਜਿਹੜਾ ਟਰਾਂਸਫਾਰਮਰ ਆ ਉਹ ਹੋਰ ਲਾਇਆ ਗਿਆ, ਐਕਸਟੈਂਡ ਕੀਤੀ ਗਈ ਹੈ ਜਿਹੜੀ ਇਹ ਸਾਰੀ ਐਕਸਟੈਂਸ਼ਨ ਦਿੱਤੀ ਗਈ ਹੈ ਨਾਲ ਹੋਰ ਪਾਵਰ ਨੂੰ। 20 MVA ਦਾ ਟਰਾਂਸਫਾਰਮਰ ਬਹੁਤ ਵੱਡਾ ਹੁੰਦਾ, ਜਿਹਦੇ ਨਾਲ ਸਾਡੀ 26 ਪਿੰਡ ਤੇ ਨਕੋਦਰ ਸ਼ਹਿਰ ਦੀ ਲਾਈਟ ਦੇ ਵਿੱਚ ਵੱਡਾ ਸੁਧਾਰ ਆਏਗਾ। ਇਹਨਾਂ 26 ਪਿੰਡਾਂ ਦੀ ਜਿਹੜੀ ਲਾਈਟ ਹੈ ਉਹਦੇ ਵਿੱਚ ਸੁਧਾਰ ਦੇ ਨਾਲ ਨਾਲ ਜਿਹੜਾ ਕਿਸਾਨਾਂ ਨੂੰ ਲਾਈਟ ਵੇਲੇ ਕੁਵੇਲੇ ਦੇਣੀ ਪੈਂਦੀ ਸੀ, ਸਰਕਲ ਬਣਾ ਕੇ ਕਿਸੇ ਨੂੰ ਦਿਨ ਵੇਲੇ ਦੇਣੀ ਪੈਂਦੀ ਸੀ, ਕਿਸੇ ਵੇਲੇ ਰਾਤ ਨੂੰ ਦੇਣੀ ਪੈਂਦੀ ਸੀ, ਕਿਉਂਕਿ ਸਾਡੇ ਕੋਲ ਇੱਥੇ ਪਾਵਰ ਜਿਹੜੀ ਆ ਉਹ ਇੰਨੀ ਨਹੀਂ ਸੀ ਕਿ ਇੱਕ ਸਮੇਂ ਦੇ ਵਿੱਚ ਚਲਾਇਆ ਜਾ ਸਕੇ। ਇੱਕ ਉਹ ਸਮੱਸਿਆ ਹੱਲ ਹੋ ਗਈ ਕਿ ਹੁਣ ਦਿਨ ਦਿਨ ਵੇਲੇ ਹੀ ਕਿਸਾਨਾਂ ਨੂੰ ਦੋ ਰਾਊਂਡ ਦੇ ਵਿੱਚ ਬਿਜਲੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਇਆ ਕਰੇਗੀ, ਰਾਤ ਨੂੰ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਇਸ ਦੇ ਨਾਲ ਹੀ ਸਾਡਾ ਨਕੋਦਰ ਸ਼ਹਿਰ ਜਿਹੜਾ, ਜਿਹਦੇ ਵਿੱਚ ਲਾਈਟ ਦੀ ਫਲਕਚੁਏਸ਼ਨ ਜਾਂ ਵੱਧ ਜਿਹੜਾ ਲੋਡ ਬਹੁਤ ਲੋਕਾਂ ਨੂੰ ਘੱਟ ਜਾ ਕੇ ਮਿਲਦਾ ਸੀ ਜਾਂ ਫਾਲਟ ਬਹੁਤ ਜਲਦੀ ਜਲਦੀ ਪੈਂਦੇ ਸੀ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਇਹ ਟਾਈਮ ਦੇ ਨਾਲ ਨਾਲ ਹੌਲੀ ਹੌਲੀ ਕਰਕੇ ਸਾਰਾ ਲੋਡ ਜਿਹੜਾ ਹੈ ਉਹ ਡਿਵਾਈਡ ਕਰਤਾ, ਕਿਉਂਕਿ ਹੁਣ ਸਾਡੇ ਕੋਲ ਵਾਧੂ ਪਾਵਰ ਆ, ਵਾਧੂ ਲੋਡ ਜਿਹੜਾ ਸਾਡੇ ਕੋਲ ਆ ਗਿਆ, ਟਰਾਂਸਫਾਰਮਰ ਵੱਡਾ ਹੋ ਗਿਆ ਔਰ ਇਹ ਨਕੋਦਰ ਸ਼ਹਿਰ ਨੂੰ ਜਿਹੜਾ ਵੱਖ-ਵੱਖ ਜਿਹੜੇ ਆ ਉਹਦੀਆਂ ਹਿੱਸਿਆਂ ਦੇ ਵਿੱਚ ਜਿਹੜੀ ਨਾ ਉਹਨੂੰ ਵੰਡ ਦਿੱਤਾ ਜਾਊਗਾ ਤਾਂ ਕਿ ਜਿਹੜੀ ਲੋਕਾਂ ਨੂੰ ਪਾਵਰ ਪੂਰੀ ਮਿਲੇ। ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਆ ਜਿਹੜਾ ਤਕਰੀਬਨ ਤਕਰੀਬਨ 5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਟਰਾਂਸਫਾਰਮਰ ਜਿਹੜਾ ਇਹਨੂੰ ਨਵਾਂ ਲਾਇਆ ਗਿਆ। ਇੱਦਾਂ ਹੀ ਸ਼ੰਕਰ ਦੇ ਵਿੱਚ ਇੱਕ ਟਰਾਂਸਫਾਰਮਰ ਜਿਹੜਾ ਉਹਨੂੰ ਵੱਡਾ ਕੀਤਾ ਗਿਆ ਸੀ, ਉਹ ਵੀ ਇਸੇ ਤਰ੍ਹਾਂ ਹੀ ਉੱਧਰ ਪ੍ਰੋਬਲਮ ਸੀ ਜਿਹੜੀ ਲਾਈਟ ਦੀ, ਉਹਨੂੰ ਹੱਲ ਕੀਤਾ ਗਿਆ। ਔਰ ਇਹਦੇ ਨਾਲ ਦਾ ਹੀ ਜਿਹੜਾ ਸਾਡਾ ਲਿੱਤਰਾਂ ਜਿਹੜਾ ਸਾਡਾ ਗ੍ਰਿਡ ਬਣ ਜਾ ਰਹੀ ਹੈ, ਉਹ ਐਡ ਹੋ ਰਹੀ ਹੈ। ਇਸ ਤੋਂ ਅੱਗੇ ਵੀ ਅਸੀਂ ਐਕਸੀਅਨ ਸਾਹਿਬ ਇੱਕ ਦੋ ਹੋਰ ਥਾਵਾਂ ਦੇਖ ਰਹੇ ਆ, ਅਸੀਂ ਮਦਦ ਕਰਾਂਗੇ ਉਹਨਾਂ ਨੂੰ ਜ਼ਮੀਨ ਦੇਣ ਦੇ ਵਿੱਚ ਕਿ ਹੋਰ ਗ੍ਰਿਡ ਲਗਾ ਕੇ ਜਿਹੜਾ ਲਾਈਟ, ਜਿਹੜਾ ਸਰਕਾਰ ਦਾ ਮਕਸਦ ਸਿਰਫ 600 ਯੂਨਿਟ ਫ੍ਰੀ ਅਨਾਉਂਸਮੈਂਟ ਨਹੀਂ ਹੈ, ਉਹਦਾ ਪੂਰਾ ਪੂਰਾ ਫਾਇਦਾ ਵੀ ਜਿਹੜਾ ਉਹ ਲੋਕਾਂ ਨੂੰ ਹੋਣਾ ਚਾਹੀਦਾ। ਪੂਰਾ ਫਾਇਦਾ ਦੇਣ ਵਾਸਤੇ ਕਿਸੇ ਗੱਲ ਦੀ ਨਾਂਹ ਨਹੀਂ ਹੈ। ਜਿੱਥੇ ਗ੍ਰਿਡ ਦੀ ਜ਼ਰੂਰਤ ਹੈ ਉੱਥੇ ਗ੍ਰਿਡ ਮਿਲਦੀ ਹੈ, ਜਿੱਥੇ ਟਰਾਂਸਫਾਰਮਰ ਦੀ ਜ਼ਰੂਰਤ ਹੈ ਉੱਥੇ ਟਰਾਂਸਫਾਰਮਰ ਮਿਲਦਾ। ਇੱਦਾਂ ਹੀ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੇਰਾ ਖਿਆਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਅਸੀਂ ਨਵੇਂ ਟਰਾਂਸਫਾਰਮਰ ਲਾਏ ਆ। ਇਹ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਮੁਫਤ ਬਿਜਲੀ ਦਾ ਲੋਲੀਪੋਪ ਜਿਹੜਾ ਥੋੜ੍ਹਾ ਬਹੁਤਾ ਦਿੱਤਾ ਗਿਆ ਸੀ ਸਰਕਾਰਾਂ ਵੱਲੋਂ, ਉਹ ਸਿਰਫ ਲੋਲੀਪੋਪ ਸੀ, ਨਾ ਉਹਦੀ ਬਿਜਲੀ ਦੇ ਜਿਹੜੀ ਸਪਲਾਈ ਦੇ ਵਿੱਚ ਕੋਈ ਸੁਧਾਰ ਨਹੀਂ ਸੀ, ਸਪਲਾਈ ਦੇ ਉੱਤੇ ਖਰਚਾ ਕੋਈ ਨਹੀਂ ਸੀ, ਸਪਲਾਈ ਦੇ ਉੱਤੇ ਧਿਆਨ ਕੋਈ ਨਹੀਂ ਸੀ, ਪੈਸਾ ਕੋਈ ਨਹੀਂ ਮਿਲਦਾ ਸੀ ਮਹਿਕਮੇ ਨੂੰ ਕਿ ਵੀ ਉਹ ਇਹਨਾਂ ਬਿਜਲੀ ਸੁਧਾਰਾਂ ਵੱਲ ਨੂੰ ਚੱਲ ਕੇ ਤੇ ਆਪਣੇ ਨਾਗਰਿਕਾਂ ਨੂੰ ਸਹੀ ਸਹੂਲਤ ਦਿੱਤੀ ਜਾ ਸਕੇ। ਹੁਣ 600 ਯੂਨਿਟ ਬਿਜਲੀ ਮਾਫ ਦੇ ਨਾਲ ਨਾਲ ਕੁਆਲਿਟੀ ਦੀ ਬਿਜਲੀ ਜਿਹੜੀ ਆ ਉਹ ਵੀ ਕੁਆਲਿਟੀ ਤੇ ਵੀ ਧਿਆਨ ਦਿੱਤਾ ਗਿਆ ਤਾਂ ਕਿ ਹਰ ਇੱਕ ਸ਼ਹਿਰੀ ਜਿਹੜਾ ਉਹਨੂੰ ਉਹਦੇ ਤੱਕ ਹਰ ਇਹ ਜਿਹੜੀ ਬਿਜਲੀ ਦੀ ਸਹੀ ਸਹੂਲਤ ਆ ਉਹ ਪਹੁੰਚਦੀ ਹੋ ਜਾਵੇ, ਤਾਂ ਕਿਸੇ ਨੂੰ ਇਹ ਨਾ ਲੱਗੇ ਕਿ ਜੀ ਸਾਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਲੇਕਿਨ ਕੁਆਲਿਟੀ ਹੈ ਨਹੀਂ, ਸਾਡੇ ਤੱਕ ਲਾਈਟ ਪੂਰੀ ਨਹੀਂ ਪਹੁੰਚਦੀ।
ਮੈਮ, ਕਈ ਵਾਰੀ ਬਹੁਤ ਲੰਮੇ ਲੰਮੇ ਕੱਟ ਲੱਗ ਜਾਂਦੇ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨੂੰ ਕਿਸ ਤਰ੍ਹਾਂ ਦੇਖਦੇ?
ਇੱਕ ਤਾਂ ਮੈਂ ਪਿਛਲੇ ਦਿਨਾਂ 'ਚ ਜਿਹੜਾ ਇਹ ਜਦੋਂ ਟਰਾਂਸਫਾਰਮਰ ਲੱਗ ਰਿਹਾ ਸੀ, ਉਹਨਾਂ ਦਿਨਾਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਮੈਂ ਹੱਥ ਜੋੜ ਕੇ ਸਾਰਿਆਂ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦੀ ਹਾਂ ਕਿਉਂਕਿ ਇਹ ਵੱਡਾ ਕੰਮ ਸੀ। ਇਹਨੂੰ ਕਰਨ ਵਾਸਤੇ ਬਹੁਤ ਸਾਰੇ ਦੁਕਾਨਦਾਰਾਂ ਨੂੰ, ਬਹੁਤ ਸਾਰੇ ਸਾਡੇ ਵਪਾਰੀਆਂ ਨੂੰ, ਸ਼ਹਿਰੀਆਂ ਨੂੰ ਲੰਬੇ ਕੱਟਾਂ ਦਾ ਸਾਹਮਣਾ ਕਰਨਾ ਪਿਆ। ਇਹਨੂੰ ਡਿਪਲੋਏ ਕਰਨ ਵਾਸਤੇ ਬੜੇ ਸਮੇਂ ਦੀ ਜ਼ਰੂਰਤ ਸੀ, ਬਹੁਤ ਵੱਡੀ ਚੀਜ਼ ਆ ਔਰ ਇਹਦਾ ਲਾਈਟ ਦਾ ਕੱਟ ਜਿਹੜਾ ਉਹ ਲਾਉਣਾ ਪੈ ਗਿਆ, ਇਹ ਮਜਬੂਰੀ ਸੀ, ਇਸ ਤੋਂ ਬਿਨਾਂ ਚੱਲਿਆ ਨਹੀਂ ਸੀ ਜਾ ਸਕਦਾ। ਹੁਣ ਜਿਹੜੀ ਬਿਜਲੀ ਆ ਉਹ ਨਿਰੰਤਰ ਮਿਲੂਗੀ, ਲੇਕਿਨ ਜਿਹੜਾ ਮੌਸਮ ਦੀ ਖਰਾਬੀ ਆ ਉਹਦੇ ਤੇ ਇਖਤਿਆਰ ਨਹੀਂ ਹੈ ਕਿਸੇ ਦਾ। ਜਦੋਂ ਬਹੁਤ ਮੌਸਮ ਖਰਾਬ ਹੋਏਗਾ ਤਾਂ ਆਟੋਮੈਟਿਕਲੀ ਕੱਟ ਲੱਗਣਗੇ, ਫਾਲਟ ਪੈ ਜਾਂਦੀ ਹੈ। ਅਦਰਵਾਈਜ਼ ਜਿਹੜੀ ਹੈ ਲਾਈਟ ਸਾਨੂੰ ਨਿਰੰਤਰ ਮਿਲੂਗੀ ਸ਼ਹਿਰ ਵਾਸੀ।